ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਦਿੱਲੀ ਸਰਕਾਰ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਹੋਇਆ, ਜਿਸ ਵਿੱਚ ਮੋਦੀ ਸਰਕਾਰ ਨੇ ਇਹ ਫਰਮਾਨ ਚਾੜ੍ਹਿਆ ਕਿ ਹਵਾਈ ਅੱਡਿਆਂ ਤੇ ਜਿਹੜੇ ਸਿੱਖ ਅਧਿਕਾਰੀ ਨੇ, ਕਰਮਚਾਰੀ, ਨੌਕਰੀ ਪੇਸ਼ੇ ਵਾਲੇ ਲੋਕ ਨੇ, ਉਹ ਹੁਣ ਕਿਰਪਾਨ ਪਾ ਕੇ ਕੰਮ ਨਹੀਂ ਕਰ ਸਕਣਗੇ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਇਸ ਨੂੰ ਅਸੀਂ ਸੰਵਿਧਾਨ ਦੇ ਖਿਲਾਫ ਮੰਨਦੇ ਹਾਂ ਔਰ ਇਸ ਨੂੰ ਅਸੀਂ ਸਿੱਖਾਂ ਤੇ ਨਸਲੀ ਹਮਲਾ ਸਮਝਦੇ ਹਾਂ। ਇਸ ਨੂੰ ਅਸੀਂ ਸਿੱਖਾਂ ਦੀ ਅੱਡਰੀ ਖਾਲਸਾਈ ਹੋਂਦ ਨੂੰ ਖਤਮ ਕਰਨ ਦੀ ਕੋਝੀ ਸਾਜ਼ਿਸ਼ ਸਮਝਦੇ ਹਾਂ। ਇਸ ਨੂੰ ਅਸੀਂ ਸਿੱਖਾਂ ਨੂੰ ਗੁਲਾਮ ਅਹਿਸਾਸ ਕਰਾਉਣਾ ਅਤੇ ਜਲੀਲ ਕਰਨ ਵਾਲੀ ਗੱਲ ਸਮਝਦੇ ਹਾਂ, ਜੋ ਕਿ ਸਿੱਖ ਪੰਥ ਨੂੰ ਕਦੇ ਵੀ ਬਰਦਾਸ਼ਤ ਨਹੀਂ ਹੋਊਗੀ। ਸਿੱਖ ਆਪਣੀਆਂ ਜਾਨਾਂ ਤੱਕ ਕੁਰਬਾਨ ਕਰ ਸਕਦੇ ਆ, ਪਰ ਗੁਰੂ ਬਾਬੇ ਦਾ ਦਿੱਤਾ ਹੋਇਆ ਫਲਸਫਾ, ਕਲਮ ਕਿਰਪਾਨ ਬਾਣੀ ਬਾਣਾ ਪੰਥ ਗ੍ਰੰਥ ਸੇਵਾ ਸਿਮਰਨ ਸਿੰਘ ਤੇ ਕੌਰ ਖਾਲਸਾ ਮੇਰੋ ਰੂਪ ਹੈ ਖਾਸ, ਅੱਡਰੀ ਹੋਂਦ ਨੂੰ ਕਦੇ ਛੱਡ ਨਹੀਂ ਸਕਦੇ, ਕਿਉਂਕਿ ਇਸੇ ਹੀ ਹੋਂਦ ਨੇ ਜਬਰ ਜ਼ੁਲਮ ਦੇ ਖਿਲਾਫ ਵੱਡੀ ਲੜਾਈ ਲੜੀ, ਮਨੁੱਖੀ ਅਧਿਕਾਰਾਂ ਦੀ ਬਹਾਲੀ ਲਈ, ਲੋਕਤੰਤਰ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ। ਇਸੇ ਹੀ ਕਿਰਪਾਨ ਨੇ ਜਿੱਥੇ ਜ਼ਬਰ ਤੇ ਜ਼ੁਲਮ ਨੂੰ ਰੋਕਿਆ ਹੈ, ਉੱਥੇ ਇਹ ਵੀ ਕਹਿ ਲਈਏ ਕਿ ਇਸ ਦੇਸ਼ ਨੂੰ ਆਜ਼ਾਦੀ ਦਾ ਮੂੰਹ ਵਿਖਾਇਆ, ਜਿਹੜਾ ਕਰੀਬਨ ਸਦੀਆਂ ਤੋਂ ਗੁਲਾਮ ਸੀ, ਇਹ ਕਿਰਪਾਨ ਦਾ ਸਦਕਾ ਆਜ਼ਾਦ ਹੋਇਆ ਹੈ। ਇਸੇ ਹੀ ਕਿਰਪਾਨ ਨੇ ਤਿਲਕ ਤੇ ਜੰਝੂ ਬਚਾਇਆ ਹੈ। ਇਸੇ ਹੀ ਕਿਰਪਾਨ ਨੇ ਵੱਡੀਆਂ ਦਾਤਾਂ ਦਿੱਤੀਆਂ ਨੇ। ਇਹ ਕੋਈ ਮਿਲੀਟੈਂਟਾਂ ਦੀ ਕਿਰਪਾਨ ਨਹੀਂ, ਇਹ Sikh army free of cost, ਜਿਹਨੂੰ ਖਾਲਸਾ ਮੇਰੋ ਰੂਪ ਹੈ ਖਾਸ, ਹਿਊਮਨ ਰਾਈਟਸ ਦੀ ਰਾਖੀ ਕਰਨ ਵਾਲੇ ਲੋਕ, ਇਹ ਉਹ ਕਿਰਪਾਨ ਹੈ ਜਿਹੜੀ ਆਨ ਤੇ ਕਿਰਪਾ ਕਰਨ ਵਾਲੀ, ਇਹ ਕਿਸੇ ਅੱਤਵਾਦੀ ਦੀ ਕਿਰਪਾਨ ਨਹੀਂ ਹੈ। ਇਸ ਲਈ ਮੋਦੀ ਸਰਕਾਰ ਕਿਰਪਾਨ ਨਾ ਪਾ ਕੇ ਨਾ ਪਾਉਣ ਵਾਲੀ ਜਿਹੜੀ ਗੱਲ ਹੈ ਉਹਨੂੰ ਤੁਰੰਤ ਵਾਪਸ ਲਵੇ, ਸਗੋਂ ਅੰਤਰਰਾਸ਼ਟਰੀ ਸਾਨੂੰ ਆਗਿਆ ਲੈ ਕੇ ਦਵੇ ਕਿ ਜਿਹੜੇ Canada, America, England, New Zealand, Australia ਸਿੱਖ ਜਾਂਦੇ ਨੇ, ਉਹ ਬੜੇ ਫਖਰ ਨਾਲ ਕਿਰਪਾਨ ਪਾ ਕੇ ਜਾ ਸਕਣ। ਔਰ ਇਹ ਵੀ ਦੱਸ ਦਈਏ ਮੋਦੀ ਸਰਕਾਰ ਨੂੰ ਕਿ ਕੈਨੇਡਾ ਵਰਗੇ ਮੁਲਕ ਨੇ ਏਅਰਪੋਰਟ ਤੇ ਕਿਰਪਾਨ ਪਾ ਕੇ ਸਫ਼ਰ ਕਰਨ ਤੇ ਆਗਿਆ ਦਿੱਤੀ ਹੋਈ ਹੈ, ਤੇ ਫਿਰ ਸਾਡੇ ਹੀ ਦੇਸ਼ ਵਿੱਚ ਸਾਡੇ ਉੱਤੇ ਹੀ ਕਿਰਪਾਨ ਤੇ ਪਾਬੰਦੀ ਲਾਉਣੀ ਇਹ ਠੀਕ ਨਹੀਂ। ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। ਇਸ ਮਸਲੇ ਨੂੰ ਤੁਰੰਤ ਹੱਲ ਕੀਤਾ ਜਾਏ ਤੇ ਨਾਲ ਇਹ ਵੀ ਕਵਾਂਗੇ ਕਿ ਜੇ ਐਸਾ ਨਾ ਹੋਇਆ ਤੇ ਅਸੀਂ ਸਮਝਾਂਗੇ ਮੋਦੀ ਸਰਕਾਰ ਦੇ ਵਿੱਚ ਔਰੰਗਜ਼ੇਬ ਵਾਲੀ ਰੂਹ ਆ ਗਈ ਆ।
ਉਹਨੇ ਹਿੰਦੂਆਂ ਦੇ ਜਨੇਊ ਲੁਹਾਏ ਸੀ, ਇਹ ਸਿੱਖਾਂ ਦੀਆਂ ਕਿਰਪਾਨਾਂ ਲੁਹਾਉਣ ਤੇ ਉਤਰ ਆਏ ਆ। ਤੇ ਚੇਤੇ ਰੱਖਿਓ, ਫਿਰ ਇੱਕ ਦਿਨ ਔਰੰਗਜ਼ੇਬ ਮੁਗਲ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਸਨ, ਕਿਧਰੇ ਐਸਾ ਨਾ ਹੋਵੇ। ਇਸ ਲਈ ਤੁਹਾਨੂੰ ਇਹ ਫੈਸਲਾ ਜਿਹੜਾ ਸ਼ੋਭਦਾ ਨਹੀਂ, ਕਿਉਂਕਿ ਤੁਸੀਂ ਤੇ ਕਹਿ ਰਹੇ ਹੋ ਕਿ ਮੋਦੀ ਸਰਕਾਰ ਜਿਹੜੀ ਉਹ ਸਿੱਖਾਂ ਦੀ ਹਿਤੈਸ਼ੀ ਹੈ, ਉਹ ਧਰਮ ਨਿਰਪੱਖ ਹੈ, ਮਨੁੱਖੀ ਅਧਿਕਾਰ, ਲੋਕਤੰਤਰ ਨੂੰ ਪਿਆਰ ਕਰਦੀ ਹੈ। ਤੇ ਜੇ ਲੋਕਤੰਤਰ, ਮਨੁੱਖੀ ਅਧਿਕਾਰ ਮੁੱਖ ਨੇ, ਫਿਰ ਜਿਸ ਸੰਵਿਧਾਨ ਦੀ ਤੁਸੀਂ ਸਹੁੰ ਖਾਧੀ ਹੈ, ਉਸ ਸੰਵਿਧਾਨ ਵਿੱਚ ਲਿਖਿਆ ਹੋਇਆ ਕਿ ਸਿੱਖਾਂ ਨੂੰ ਕਿਰਪਾਨ ਪਾਉਣ ਦੀ ਅਨੁਮਤੀ ਹੈ, ਤੇ ਜੇ ਤੁਸੀਂ ਅਨੁਮਤੀ ਵੀ ਦੇ ਰਹੇ ਹੋ ਤੇ ਪਾਬੰਦੀ ਵੀ ਲਾ ਰਹੇ ਹੋ, ਫਿਰ ਇਸ ਨੂੰ ਕੀ ਸਮਝਿਆ ਜਾਏ ਕਿ ਅਸੀਂ ਇਸ ਦੇਸ਼ ਦੇ ਵਾਸੀ ਨਹੀਂ, ਸਾਡੇ ਨਾਲ ਧੋਖਾ ਕੀਤਾ ਹੈ, ਅੱਜ ਵੀ ਹੋ ਰਿਹਾ। ਇਹ ਇਹ ਠੀਕ ਨਹੀਂ ਹੈ, ਇਸ ਨੂੰ ਤੁਰੰਤ ਵਾਪਸ ਲਿਆ ਜਾਏ। ਔਰ ਉਹੀ ਕਿਰਪਾਨ ਹੈ ਜਿਸ ਕਿਰਪਾਨ ਨੇ ਤਿਲਕ ਤੇ ਜੰਜੂ ਬਹਾਲ ਕਰਦਿਆਂ ਦੇਸ਼ ਨੂੰ ਆਜ਼ਾਦ ਕਰਵਾਇਆ। ਸਾਡੇ ਬੋਲ ਨਹੀਂ, ਕਿਸੇ ਗੈਰ ਸਿੱਖ ਦੇ ਬੋਲ ਨੇ। ਜੇ ਤਿਲਕ ਔਰ ਜੰਜੂ ਕਾਇਮ ਹੈ ਰਹਿਮਤ ਕਾਦਰ ਕਾ ਸਦਕਾ, ये ਪਾਤੇ ਔਰ ਪਰਦੇ ਕਾਇਮ ਹੈ ਹਿੰਦ ਕੀ ਚਾਦਰ ਕਾ ਸਦਕਾ। ਕੋਈ ਮਾਨੇ ਜਾਂ ਨਾ ਮਾਨੇ, ਮੰਦਰੋਂ ਕੇ ਝੰਡੇ ਝੂਲ ਰਹੇ, ਜੇ ਦਿੱਲੀ ਅਬ ਤੱਕ ਬੋਲ ਰਹੀ ਗੁਰੂ ਤੇਗ ਬਹਾਦਰ ਕਾ ਸਦਕਾ। ਇਹ ਗੈਰ ਸਿੱਖਾਂ ਦੇ ਕਹੇ ਹੋਏ ਸ਼ਬਦ ਨੇ। ਇਸ ਲਈ ਕਿਰਪਾਨ ਆਨ ਸ਼ਾਨ ਸਿੱਖਾਂ ਦੀ ਅੱਡਰੀ ਹੋਂਦ, ਇਹਦੇ ਤੇ ਇਹ ਨਸਲੀ ਹਮਲਾ ਨਾ ਕੀਤਾ ਜਾਏ। ਇਹ ਜਿਹੜਾ ਕਿਰਪਾਨ ਨਾ ਪਾਉਣ ਦਾ ਤੁਸੀਂ ਫਰਮਾਨ ਜਾਰੀ ਕੀਤਾ, ਇਹਨੂੰ ਤੁਰੰਤ ਵਾਪਸ ਲਿਆ ਜਾਏ। ਤੇ ਜਿਹੜੇ ਪੱਗਾਂ 'ਚ ਸਿਰ ਫਸਾ ਕੇ ਕਾਂਗਰਸ, ਆਪ ਤੇ ਬੀਜੇਪੀ 'ਚ ਆਪਣੇ ਆਪ ਨੂੰ ਸਿੱਖ ਅਖਵਾਉਣ ਵਾਲੇ ਬੈਠੇ ਹੋਏ ਨੇ, ਉਹਨਾਂ ਨੂੰ ਵੀ ਕਿਸੇ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈ ਵੀ ਐਡਾ ਵੱਡਾ ਸਿੱਖਾਂ ਤੇ ਹਮਲਾ ਹੋਵੇ ਤੇ ਉਹ ਅਜੇ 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 ਤੱਕ ਚੁੱਪ ਬੈਠੇ ਨੇ। ਤੇ ਰਾਹੁਲ ਗਾਂਧੀ ਨੇ ਕਦੇ ਕਿਹਾ ਸੀਗਾ ਕਿ ਕੜੇ ਕਿਰਪਾਨ ਉਤਾਰਨ ਦੀ ਗੱਲ, ਇਹਦਾ ਮਤਲਬ ਇਹ ਹੋਇਆ ਵੀ ਜੇ ਕਾਂਗਰਸ ਸਿੱਖਾਂ ਤੇ ਹਮਲਾ ਕਰੇ ਤੇ ਬੀਜੇਪੀ ਦੀ ਚੁੱਪ ਹੁੰਦੀ ਹੈ, ਤੇ ਜੇ ਬੀਜੇਪੀ ਹਮਲਾ ਕਰੇ ਤੇ ਕਾਂਗਰਸ ਦੀ ਚੁੱਪ ਹੁੰਦੀ, ਕੀ ਇਸ ਨੂੰ ਇਹ ਸਮਝਿਆ ਜਾਏ? ਜੇ ਧਰਮ ਦੀ ਗੱਲ ਕਰਦੇ ਹੋ, ਧਰਮ ਨਿਰਪੱਖਤਾ ਦੀ ਗੱਲ ਕਰਦੇ ਹੋ, ਮਨੁੱਖੀ ਅਧਿਕਾਰ, ਲੋਕਤੰਤਰ ਦੀ ਗੱਲ ਕਰਦੇ ਹੋ, ਤੇ ਫਿਰ ਹਰੇਕ ਵਰਗ ਦਾ ਬੰਦਾ ਜੇ ਆਪਣੇ ਚਿੰਨ੍ਹ ਪਾ ਕੇ ਕੰਮ ਕਰ ਸਕਦਾ ਹੈ, ਤੇ ਫਿਰ ਸਿੱਖਾਂ ਨੂੰ ਵੀ ਆਗਿਆ ਹੋਣੀ ਚਾਹੀਦੀ ਹੈ। ਜਿਹੜੇ ਸਰਕਾਰੀ ਕਰਮਚਾਰੀ ਮੁਲਾਜ਼ਮ ਨੇ, ਜੇ ਉਹ ਰਿਵਾਲਵਰ ਰੱਖ ਸਕਦੇ ਆ, ਸਰਕਾਰ ਦੀ ਆਗਿਆ ਦੇ ਨਾਲ ਉਹਨਾਂ ਦੇ ਕੋਲੇ ਗੰਨ ਹੁੰਦੀ ਹੈ, ਸਾਰਾ ਕੁਝ ਹੈ, ਤੇ ਸਿੱਖ ਤਿੰਨ ਜਾਂ ਛੇ ਇੰਚੀ ਦੀ ਕਿਰਪਾਨ ਨਾਲ ਕਿਹੜੇ ਬੰਦੇ ਮਾਰ ਦੂਗਾ ਤੇ ਕਿਹੜਾ ਉੱਥੇ ਕੁਛ ਕਰ ਦੂਗਾ? ਸਿੱਖ ਕਦੀ ਵੀ ਅੱਤਵਾਦ, ਵੱਖਵਾਦ ਵਾਲੀ ਗੱਲ ਨਹੀਂ ਕਰਦਾ, ਪਰ ਜਦੋਂ ਤੁਸੀਂ ਸਿੱਖਾਂ ਤੇ ਇਸ ਤਰ੍ਹਾਂ ਦੀਆਂ ਪਾਬੰਦੀਆਂ ਲਾਉਂਦੇ ਹੋ ਤੇ ਇਹ ਸਿੱਖਾਂ ਨੂੰ ਝੰਜੋੜ ਕੇ ਰੱਖ ਦਿੰਦੀਆਂ ਨੇ। ਅਸੀਂ ਸਰਬੱਤ ਦਾ ਭਲਾ ਮੰਗਦੇ ਸੀ, ਮੰਗਦੇ ਰਹਿਣਾ। ਔਰ ਖਾਲਸਾ ਮੇਰੋ ਰੂਪ ਹੈ ਖਾਸ, ਊੜਾ ਜੂੜਾ ਕਲਮ ਕਿਰਪਾਨ ਸਿੰਘ ਕੌਰ।
ਅਸੀਂ ਭੁੱਲ ਕੇ ਸੁਪਨੇ ਵਿੱਚ ਵੀ ਨਹੀਂ ਕਦੀ ਛੱਡ ਸਕਦੇ, ਬਰਦਾਸ਼ਤ ਨਹੀਂ ਕਰਾਂਗੇ ਅਸੀਂ ਇਸ ਹਮਲੇ ਨੂੰ। ਇਸ ਲਈ ਇਹਨੂੰ ਵਾਪਸ ਲਿਆ ਜਾਏ, ਕਿਰਪਾਨ ਲਾਗੂ ਕੀਤੀ ਜਾਏ ਹਰੇਕ ਵਰ ਹਰੇਕ ਥਾਂ ਤੇ, ਜਿੱਥੇ ਜਿੱਥੇ ਵੀ ਸਿੱਖ ਕਮਿਊਨਿਟੀ ਕੰਮ ਕਰਦੀ ਹੈ, ਉਹਨਾਂ ਨੂੰ ਆਗਿਆ ਹੋਣੀ ਚਾਹੀਦੀ ਹੈ। ਔਰ ਮੋਦੀ ਸਰਕਾਰ ਜੇ ਵਾਕਈ ਸਿੱਖ ਭਰਾਵਾਂ ਨਾਲ ਜਾਂ ਸਿੱਖ ਪੰਥ ਦਾ ਸਤਿਕਾਰ ਕਰਦੇ ਨੇ, ਜਿਵੇਂ ਸ਼ਬਦਾਂ 'ਚ ਕਹਿੰਦੇ ਕਿ ਅਸੀਂ ਬਹੁਤ ਵਧੀਆ ਰੱਖਦੇ ਹਾਂ ਤੁਹਾਡੇ ਨਾਲ ਸਨੇਹ, ਤੇ ਫਿਰ ਇਹਨਾਂ ਨੂੰ ਕੱਲੇ ਆਲ ਇੰਡੀਆ ਵਿੱਚ ਨਹੀਂ, ਆਲ ਵਰਲਡ ਵਿੱਚ ਕਿਰਪਾਨ ਦੀ ਜਿਹੜੀ ਆ ਉਹ ਗਵਾਹੀ ਭਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।